ਹੈਲੋ ਹੈਲੋ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਉਹਨਾਂ ਲਈ, ਰਿਕੁਐਸਟਡ ਵੀਡੀਓ ਹੈ ਜਿਨ੍ਹਾਂ ਦੇ ਹੈਗਾ dandruff। ਸਰਦੀ ਹੈ, ਮੌਸਮ ਖੁਸ਼ਕ ਹੋਇਆ ਪਿਆ ਹੈ ਤੇ dandruff ਤੇ ਆਮ ਗੱਲ ਹੈ, ਸਕਿਨ ਵੀ ਖੁਸ਼ਕ ਹੋ ਜਾਂਦੀ ਹੈ ਤੇ ਸਿਰ ਵਿੱਚ dandruff ਵੀ ਬਹੁਤ ਜ਼ਿਆਦਾ ਹੋ ਜਾਂਦਾ। ਜਦੋਂ ਸਿਰ ਵਿੱਚ dandruff ਹੋ ਜਾਂਦਾ ਨਾ, ਖੁਜਲੀ ਕਰ ਕਰਕੇ ਬੇਹਾਲ ਹੋ ਜਾਂਦਾ ਆਪਣਾ, ਤੇ ਜਿਹੜੇ ਵਾਲ ਹੁੰਦੇ ਨੇ ਉਹ ਰੁੱਖੇ ਸੁੱਖੇ ਜਿਹੇ ਲੱਗਣ ਲੱਗ ਜਾਂਦੇ ਨੇ। ਤੇ ਜਦੋਂ ਵੀ ਆਪਾਂ ਖੁਜਲੀ ਕਰਨੇ ਤੇ ਆਪਣੇ ਨਾਖੂਨਾਂ ਵਿੱਚ, ਨਹੁੰਆਂ ਵਿੱਚ ਉਹ ਜਿਹੜਾ dandruff ਹੈ ਫਸ ਜਾਂਦਾ, ਫਿਰ ਗੰਦਾ ਲੱਗਦਾ ਹੈ, ਹਨਾ। ਵਾਰ-ਵਾਰ ਆਪਣਾ ਨਹੁੰ ਸਾਫ਼ ਕਰਨੇ ਪੈਂਦੇ ਨੇ ਤੇ ਬੜਾ ਈਚਿੰਗ ਜਿਹੀ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਖੁਜਲੀ ਕਰਦੇ ਹਾਂ, ਹਨਾ। ਤੇ ਕੋਈ ਗੱਲ ਨਹੀਂ, ਜ਼ਿਆਦਾ ਵੱਡੇ ਵੱਡੇ ਸਲੂਨ ਹੈ, ਉਹਨਾਂ 'ਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਮੈਂ ਹੈਗੀ ਤੁਹਾਡੇ ਲਈ ਇੱਕ ਸੋਲਿਊਸ਼ਨ ਲੈ ਕੇ ਆਈ, ਬਹੁਤ ਵਧੀਆ ਕਾਰਗਰ ਸੋਲਿਊਸ਼ਨ ਹੈ। ਪਹਿਲਾਂ ਤੁਸੀਂ ਮੇਰੀ ਇਹ ਚੀਜ਼ ਫੋਲੋ ਕਰਨੀ, ਜਦੋਂ ਵੀ ਤੁਸੀਂ ਸਿਰ ਵਾਸ਼ ਕਰਨਾ ਹੈ, ਮਤਲਬ ਕਿ ਹੈ ਨਾ, ਆਪਣੇ ਵਾਲ ਵਾਸ਼ ਕਰਨੇ ਨੇ, ਕੋਈ ਵੀ ਸ਼ੈਂਪੂ ਜਿਹੜਾ ਵੀ ਤੁਸੀਂ ਇਸਤੇਮਾਲ ਕਰਦੇ ਹੋ, ਤੁਸੀਂ ਕਰਨਾ ਇੱਕ ਪਿਆਜ਼ ਲੈਣਾ, ਪਿਆਜ਼ ਨੂੰ ਕੱਦੂਕਸ ਕਰਕੇ ਉਹਦਾ ਰਸ ਕੱਢ ਲੈਣਾ, ਚਮਚਾ ਡੇਢ ਰਸ ਕੱਢ ਕੇ ਤੁਸੀਂ ਜਿਹੜਾ ਸ਼ੈਂਪੂ ਕੌਲੀ 'ਚ ਪਾ ਕੇ ਉਹਦੇ ਵਿੱਚ ਮਿਕਸ ਕਰ ਲੈਣਾ ਤੇ ਉਹਦੇ ਨਾਲ ਆਪਣਾ ਜਿਹੜਾ ਸਿਰ ਹੈ ਨਾ ਉਹ ਵਾਸ਼ ਕਰਨਾ ਹੈ। ਪਹਿਲਾਂ ਤਾਂ ਇਹ ਚੀਜ਼ ਮੇਰੀ ਫੋਲੋ ਕਰ ਲਓ। ਤੇ ਦੂਸਰਾ ਜਿਹੜਾ ਤੇਲ ਹੈ, ਜਿਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਮਿਕਸ ਕਰਨੀਆਂ ਨੇ, ਉਹ ਤੇਲ ਤੁਸੀਂ ਘੰਟਾ ਦੋ ਪਹਿਲਾਂ ਜਦੋਂ ਵੀ ਤੁਸੀਂ ਸਿਰ ਵਾਸ਼ ਕਰਨਾ ਹੈ, ਹਨਾ, ਤੇ ਘੰਟਾ ਦੋ ਪਹਿਲਾਂ ਸਿਰ 'ਚ ਮਸਾਜ, ਚੰਗੀ ਤਰ੍ਹਾਂ ਮਸਾਜ ਕਰ ਲੈਣੀ ਹੈ। ਜਿਨ੍ਹਾਂ ਦੇ ਜ਼ਿਆਦਾ dandruff ਹੈ ਉਹ ਕਰਨ ਹਫਤੇ 'ਚ ਤਿੰਨ ਵਾਰ, ਜਿਨ੍ਹਾਂ ਦੇ ਹੈਗਾ ਥੋੜ੍ਹਾ ਉਹ ਦੋ ਵਾਰੀ, ਠੀਕ ਹੈ। ਦੋ ਵਾਰੀ ਮਸਾਜ ਉਹ ਜ਼ਰੂਰ ਕਰਿਓ ਤੇ ਫਿਰ ਦੇਖਿਓ ਤੁਹਾਡੇ ਵਾਲ ਸਿਲਕੀ ਵੀ ਹੋ ਜਾਣਗੇ ਤੇ ਜਿਹੜੇ ਤੁਹਾਡੇ ਵਾਲ ਝੜਦੇ ਨੇ ਨਾ ਉਹ ਵੀ ਠੀਕ ਹੋ ਜਾਣਗੇ ਤੇ ਜਿਹੜੀ ਤੁਹਾਡੇ ਸਿਰ ਵਿੱਚ ਕਾਰ ਹੈ, ਸਿਕਰੀ ਹੈ, ਉਹ ਵੀ ਠੀਕ ਹੋ ਜਾਵੇਗੀ ਬਿਲਕੁਲ ਹੀ। ਐਨ ਹੇਅਰ ਜਿਹੜੇ ਨੇ ਬਹੁਤ ਸੋਹਣੇ ਹੋ ਜਾਣਗੇ, ਚਮਕੀਲੇ ਹੋ ਜਾਣਗੇ ਤੇ ਐਨ ਸਟ੍ਰੇਟ ਜਿਹੇ ਵਾਲ ਹੋਣੇ ਸ਼ੁਰੂ ਹੋ ਜਾਣੇ ਨੇ, ਬਹੁਤ ਪਿਆਰੇ ਹੋ ਜਾਣੇ ਨੇ। ਤੇ ਤੁਹਾਨੂੰ ਮੈਂ ਲਾ ਕੇ ਵੀ ਦਿਖਾਣੀ ਹੈ, ਕਿਤੇ ਇਹ ਨਾ ਸਮਝੋ ਕਿ ਸਾਨੂੰ ਦੱਸ ਦਿੱਤਾ, ਆਪ ਪਤਾ ਨਹੀਂ ਲਗਾਉਂਦੀ ਹੈ ਕਿ ਨਹੀਂ ਲਗਾਉਂਦੀ, ਹੈ ਨਾ। ਇਸ ਕਰਕੇ ਮੈਂ ਹਰ ਕੋਈ ਜੋ ਵੀ ਤੁਹਾਨੂੰ ਫੇਸ ਪੈਕ ਜਾਂ ਹੇਅਰ ਦਾ ਕੋਈ ਵੀ ਦੱਸਦੀ ਹਾਂ ਤੇ ਮੈਂ ਲਗਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ ਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜਿਹੜੇ ਪਹਿਲਾਂ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਬਹੁਤ ਵਧੀਆ, ਸਾਰਿਆਂ ਲਈ ਫਾਇਦੇਮੰਦ ਹੈ। ਹਰ ਕੋਈ ਲਗਾ ਸਕਦਾ ਹੈ, ਬੱਚਾ, ਬੁੜਾ, ਜਵਾਨ, ਹਰ ਕੋਈ ਇਹਨੂੰ ਇਸਤੇਮਾਲ ਕਰ ਸਕਦਾ। ਉਹਦੇ ਲਈ ਆਪਾਂ ਕੀ ਲੈਣਾ ਹੈਗਾ? ਕੋਕੋਨਟ ਆਇਲ, ਠੀਕ ਹੈ। ਸਰਦੀ ਹੈ ਤੇ ਤੇਲ ਜਿਹੜਾ ਥੋੜ੍ਹਾ ਜੰਮ ਜਾਂਦਾ, ਤੇ ਆਪਾਂ ਕੀ ਕਰਨਾ ਹੈ, ਚਾਹੇ ਤਾਂ ਇਹਨੂੰ ਜੇ ਧੁੱਪ ਹੈਗੀ ਧੁੱਪੇ ਤੁਸੀਂ ਗਰਮ ਕਰ ਸਕਦੇ ਹੋ, ਜਾਂ ਫਿਰ ਜੇ ਧੁੱਪ ਨਹੀਂ ਹੈਗੀ ਤੁਸੀਂ ਕੀ ਕਰਨਾ ਹੈਗਾ, ਪਾਣੀ ਗਰਮ ਕਰਕੇ ਤੇ ਇਹਨੂੰ ਵਿੱਚ ਰੱਖ ਦੇਣਾ ਤੇ ਉਹਨੇ ਗਰਮ ਹੋ ਜਾਣਾ, ਠੀਕ ਹੈ। ਤੇ ਇਹ ਥੋੜ੍ਹਾ ਆਪਾਂ ਲੈ ਲਿਆ ਚਮਚਾ ਦੋ, ਠੀਕ ਹੈ, ਨਾਰੀਅਲ ਦਾ ਆਇਲ, ਜਿੰਨੀ ਕਿ ਆਪਾਂ ਮਸਾਜ ਕਰਨੀ। ਸਟੋਰ ਕਰਕੇ ਵੀ ਰੱਖ ਸਕਦੇ ਹੋ, ਸ਼ੀਸ਼ੇ 'ਚ ਪਾ ਕੇ ਬਣਾ ਕੇ ਵੀ ਰੱਖ ਸਕਦੇ ਹੋ ਇਕੱਠਾ। ਤੇ ਉਹਦੇ ਲਈ ਦੂਸਰੀ ਚੀਜ਼ ਲੈਣੀ ਆਪਾਂ ਮੁਸ਼ਕਪੂਰ ਦੀ ਟਿੱਕੀ। ਇਹ ਹੈਗੀ ਮੁਸ਼ਕਪੂਰ ਦੀ ਟਿੱਕੀ। ਇਹ ਦੇਖੋ, ਇਹ ਮੈਂ ਕੀਤਾ ਹੋਇਆ ਚੂਰਾ ਜਿਹਾ, ਤੇ ਇਹਨੂੰ ਚੰਗੀ ਤਰ੍ਹਾਂ ਕਿਸੇ ਵੀ ਚੀਜ਼ ਨਾਲ ਆਪਾਂ ਕੁੱਟ ਕੇ ਇਹਦਾ ਚੂਰਾ ਜਿਹਾ, ਪਾਊਡਰ ਜਿਹਾ ਬਣਾ ਲੈਣਾ ਤੇ ਇਹ ਚੀਜ਼ ਕਰ ਲੈਣੀ ਆਪਾਂ ਇਹਦੇ ਵਿੱਚ ਮਿਕਸ। ਜਿਹੜੇ ਮੁਸ਼ਕਪੂਰ ਹੁੰਦਾ ਇਹ ਜ਼ਖਮਾਂ ਲਈ, ਦਾਗਾਂ ਲਈ ਔਰ ਸਿੱਕਰੀ ਲਈ ਇੰਨਾ ਵਧੀਆ ਹੁੰਦਾ। ਅਗਰ ਤੁਹਾਡੇ ਜ਼ਖਮ ਹੋ ਜਾਂਦੇ ਨਾ ਸਿਰ ਵਿੱਚ, ਉਹਨੂੰ ਵੀ ਇਹ ਠੀਕ ਕਰੇਗਾ। ਤੇ ਜਿਨ੍ਹਾਂ ਦੇ ਮਾਤਾ ਦੇ ਦਾਗ ਪੈ ਜਾਂਦੇ ਨੇ, ਉਹ ਵੀ ਇਹਦੀ ਮਸਾਜ ਕਰਨ ਤੇ ਬਿਲਕੁਲ ਹੀ ਜਿਹੜੇ ਦਾਗ ਧੱਬੇ ਨੇ ਬਿਲਕੁਲ ਰਿਮੂਵ ਹੋ ਜਾਣਗੇ ਤੇ ਸਿਰ ਦੀ ਜਿਹੜੀ ਕਾਰ ਸਿੱਕਰੀ ਸਾਰੀ ਠੀਕ ਹੋ ਜਾਏਗੀ। ਇਹ ਨਾਰੀਅਲ ਦਾ ਤੇਲ ਹੋ ਗਿਆ, ਔਰ ਹੋ ਗਈ ਆਪਣੇ ਮੁਸ਼ਕਪੂਰ ਦੀ ਟਿੱਕੀ। ਔਰ ਤੀਸਰੀ ਚੀਜ਼ ਲੈਣੀ ਹੈਗੀ ਲੈਮਨ, ਯਾਨੀ ਕਿ ਨਿੰਬੂ। ਚਮਚਾ ਇੱਕ ਪਾਣਾ ਹੈ ਆਪਾਂ ਨਿੰਬੂ ਦਾ ਰਸ, ਠੀਕ ਹੈ ਜੀ। ਨਿੰਬੂ ਦਾ ਰਸ ਪਾ ਲੈਣਾ ਹੈ। ਆ ਦੇਖੋ, ਸਿਰਫ ਤਿੰਨ ਚੀਜ਼ਾਂ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਦੇਖੋ, ਚੰਗੀ ਤਰ੍ਹਾਂ ਕਰ ਲਿਆ ਆਪਾਂ ਇਹਨੂੰ ਮਿਕਸ। ਇਹ ਤੁਸੀਂ ਆਪਣੇ ਸਕਿਨ ਤੇ ਵੀ ਲਾ ਸਕਦੇ ਹੋ, ਫੇਸ ਤੇ ਵੀ ਲਗਾ ਸਕਦੇ ਹੋ। ਫੇਸ ਤੇ ਲਗਾਉਣ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈ ਔਰ ਸਿਰ ਦੀ ਸਿਕਰੀ ਵਾਸਤੇ ਵੀ ਬਹੁਤ ਵਧੀਆ ਹੈ। ਸਿਰਫ ਨਾਰੀਅਲ ਦੇ ਤੇਲ ਵਿੱਚ ਆਹ ਦੋ ਚੀਜ਼ਾਂ ਮਿਕਸ ਕਰਕੇ ਲਗਾ ਲਓ। ਮੈਂ ਕਹਿੰਦੀ ਜੇ ਤੁਹਾਡਾ dandruff ਰਹਿ ਵੀ ਗਿਆ ਨਾ ਤਾਂ ਤਾਂ ਕਿਉਂ ਜੇ ਹਫਤੇ 'ਚ ਜੇ ਜ਼ਿਆਦਾ ਹੈ ਤੇ ਤਿੰਨ ਵਾਰ, ਅਗਰ ਥੋੜਾ ਹੈ ਤੇ ਦੋ ਵਾਰ ਤੁਸੀਂ ਮਸਾਜ ਕਰ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਇਹਨਾਂ ਦੇ ਜਿਹੜੇ ਰੂਟਸ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਲਗਾਉਣਾ ਇੱਦਾਂ ਇੱਦਾਂ ਕਰਕੇ। ਹੁਣ ਸਰਦੀ ਹੈ ਨਾ, ਥੋੜਾ ਜੰਮ ਜਾਂਦਾ ਹੈ ਨਾ, ਤੇ ਇਸ ਤਰ੍ਹਾਂ ਕਰਕੇ ਤੁਸੀਂ ਗੁਨਗੁਨਾ ਕਰ ਲਓ, ਨਿੱਘਾ ਨਿੱਘਾ ਕਰ ਲਓ। ਇੱਕ ਤਾਂ ਸਿਰ ਦੀ ਮਸਾਜ ਹੋ ਜਾਂਦੀ ਹੈ, ਠੀਕ ਹੈ। ਸਿਕਰੀ ਤੁਹਾਡੇ ਪਤਾ ਨਹੀਂ ਚੱਲਣੀ ਹੈਗੀ ਵੀ ਗਈ ਤੇ ਗਈ ਕਿੱਥੇ, ਸਾਰਾ dandruff ਠੀਕ ਹੋ ਜਾਣਾ ਹੈ। ਮੈਂ ਆਪਣੇ ਬੱਚਿਆਂ ਦੇ ਵੀ ਲਗਾਉਂਦੀ ਰਹਿੰਦੀ ਹਾਂ, ਆਪ ਵੀ ਲਗਾਉਂਦੇ ਰਹਿੰਦੇ ਹਾਂ। ਅਸੀਂ ਹਫਤੇ 'ਚ ਇੱਕ ਵਾਰੀ ਲਗਾਉਂਦੇ ਹਾਂ ਕਿਉਂਕਿ ਸਾਡੇ dandruff ਬਿਲਕੁਲ ਨਹੀਂ ਹੈਗਾ, ਕਿਉਂਕਿ ਅਸੀਂ ਸ਼ੁਰੂ ਤੋਂ ਇਸਤੇਮਾਲ ਕਰਦੇ ਹਾਂ, ਇਸ ਕਰਕੇ dandruff ਸਾਡੇ ਬਿਲਕੁਲ ਵੀ ਨਹੀਂ ਹੈਗਾ। ਤੇ ਅਸੀਂ ਹਫਤੇ ਵਿੱਚ ਫਿਰ ਵੀ ਮਸਾਜ ਕਰ ਲੈਂਦੇ ਹਾਂ ਕਿਉਂਕਿ ਓਇਲਿੰਗ ਬਹੁਤ ਜ਼ਰੂਰੀ ਹੈ, ਵਾਲਾਂ ਦੀ ਓਇਲਿੰਗ ਬਹੁਤ ਜ਼ਰੂਰੀ ਹੈ, ਮਸਾਜ ਬਹੁਤ ਜ਼ਰੂਰੀ ਹੈ ਸਿਰ ਦੀ, ਤੇ ਕਰਨੀ ਚਾਹੀਦੀ ਹੈ। ਵਾਲ ਵੀ ਹੈਲਦੀ ਰਹਿੰਦੇ ਨੇ, ਵਾਲ ਝੜਦੇ ਵੀ ਨਹੀਂ ਹੈਗੇ ਔਰ ਜਿਹੜੇ ਦੋ ਮੂੰਹੀ ਵਾਲ ਹੋ ਜਾਂਦੇ ਨੇ ਉਹ ਵੀ ਠੀਕ ਹੋ ਜਾਂਦੇ ਨੇ ਔਰ ਦੁਬਾਰਾ ਜਿਹੜੇ ਵਾਲ ਨਹੀਂ ਆਉਂਦੇ ਹੈਗੇ ਗਰੋਥ, ਉਹ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਓਇਲਿੰਗ ਬਹੁਤ ਜ਼ਰੂਰੀ ਹੈ। ਸਿਰ ਧੋਣ ਤੋਂ ਪਹਿਲਾਂ ਆਪਣੇ ਵਾਲਾਂ ਦੀ ਓਇਲਿੰਗ ਬਹੁਤ ਜ਼ਰੂਰੀ ਹੈ ਕਰਨੀ। ਇਸ ਤਰੀਕੇ ਨਾਲ ਤੁਸੀਂ ਆਪਣੇ ਸਿਰ ਦੀ ਸਾਰੇ ਸਿਰ 'ਚ ਲਗਾ ਕੇ ਨਾ, ਸਾਰੇ ਮਾਸ ਨਾਲ ਚੰਗੀ ਤਰ੍ਹਾਂ ਰੂਟਸ ਕੱਢ ਕੱਢ ਕੇ ਲਗਾ ਕੇ ਫਿਰ ਤੁਸੀਂ ਚੰਗੀ ਤਰ੍ਹਾਂ ਮਸਾਜ ਕਰ ਲੈਣੀ। ਆਪਣੇ ਹੱਥਾਂ ਨਾਲ ਕਰ ਸਕਦੇ ਹੋ ਤਾਂ ਵੀ, ਅਗਰ ਦੂਸਰੇ ਇਨਸਾਨ ਕੋਲੋਂ ਕਰਾਉਣਾ ਚਾਹੁੰਦੇ ਹੋ ਤਾਂ ਉਹ ਸਭ ਤੋਂ ਵਧੀਆ ਹੈ। ਇਸ ਤਰੀਕੇ ਨਾਲ ਸਾਰੇ ਲਗਾ ਕੇ ਤੇ ਆਪਣੇ ਇੱਦਾਂ ਤੁਸੀਂ ਮਸਾਜ ਕਰੋ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰੋ। ਜਦੋਂ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦਿੱਤੀ ਨਾ, ਇੱਕ ਹੋਰ ਚੀਜ਼, ਜਦੋਂ ਆਪਣੇ ਮੱਥੇ ਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ ਜਾਂ ਛਾਈਆਂ ਦੇ ਦਾਗ ਧੱਬੇ ਹੋ ਜਾਂਦੇ ਨੇ, ਹਨਾ, ਤੇ ਉਹਦਾ ਕਾਰਨ ਵੀ ਸਿਕਰੀ ਹੁੰਦੀ ਹੈ। ਜਿਨ੍ਹਾਂ ਦੇ ਸਿਰ ਵਿੱਚ ਜ਼ਿਆਦਾ ਗੰਦਗੀ ਹੁੰਦੀ, ਸਿਕਰੀ ਹੁੰਦੀ ਹੈ ਨਾ, ਉਹਨਾਂ ਦੇ ਮੱਥੇ ਤੇ ਪਿਗਮੈਂਟੇਸ਼ਨ ਸ਼ੁਰੂ ਹੋ ਜਾਂਦੀ ਹੈ, ਦਾਗ ਧੱਬੇ ਆਉਣੇ ਸ਼ੁਰੂ ਹੋ ਜਾਂਦੇ ਨੇ, ਮੱਥਾ ਕਾਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਤੁਸੀਂ ਆਪਣੇ ਹੈੱਡ ਦੀ ਮਸਾਜ ਜ਼ਰੂਰ ਕਰਿਆ ਕਰੋ, ਹੈੱਡ ਦੀ ਸਫਾਈ ਜ਼ਰੂਰ ਰੱਖਿਆ ਕਰੋ। ਹਫਤੇ ਵਿੱਚ ਇੱਕ ਦੋ ਵਾਰੀ ਤਾਂ ਬਹੁਤ ਜ਼ਰੂਰੀ ਹੈ। ਜਿਨ੍ਹਾਂ ਦੇ ਨਹੀਂ ਹੈਗਾ dandruff, ਉਹਨਾਂ ਨੂੰ ਵੀ ਬਹੁਤ ਜ਼ਰੂਰੀ ਹੈ ਕਰਨੀ ਮਸਾਜਿੰਗ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਓਇਲਿੰਗ ਕਰ ਲੈਣੀ ਹੈ।
ਵਾਲਾਂ ਦੀ। ਤੇ ਘੰਟਾ ਡੇਢ ਆਪਣੇ ਵਾਲਾਂ ਵਿੱਚ ਰੱਖ ਕੇ ਉਸ ਤੋਂ ਬਾਅਦ ਤੁਸੀਂ ਕਰ ਲੈਣਾ ਆਪਣੇ ਸਿਰ ਨੂੰ ਵਾਸ਼। ਤੇ ਤੁਸੀਂ ਦੇਖਿਓ ਤੁਹਾਡੇ ਜਿਹੜੇ ਹੇਅਰ ਨੇ ਨਾ, ਦਿਨ ਬ ਦਿਨ ਇੰਨੀ ਮਤਲਬ ਕਿ ਗਰੋਥ ਹੋ ਜਾਣੀ ਹੇਅਰ ਦੀ, ਇੰਨੇ ਵਧੀਆ ਹੋ ਜਾਣੇ ਨੇ ਵਾਲ ਤੁਹਾਡੇ, ਤੇ ਸ਼ਾਈਨਿੰਗ ਵੀ ਕਰਨਗੇ ਔਰ ਵਾਲਾਂ 'ਚ ਜਾਨ ਵੀ ਆਊਗੀ। ਡੈਂਡਰਫ ਜਿਹੜਾ ਤੁਹਾਡੇ ਪਤਾ ਹੀ ਨਹੀਂ ਚੱਲਣਾ ਗਿਆ ਤੇ ਗਿਆ ਕਿੱਥੇ। ਇਸ ਤਰੀਕੇ ਨਾਲ ਮਸਾਜ ਕਰਕੇ ਤੁਸੀਂ ਆਪਣੇ ਵਾਲਾਂ ਵਿੱਚ ਜੂੜਾ ਬਣਾ ਕੇ ਰੱਖ ਸਕਦੇ ਹੋ। ਕੋਈ ਵੀ ਕੰਮ ਕਰੋ ਤੇ ਬਿਲਕੁਲ ਵੀ ਤੁਹਾਡੇ ਵਾਲਾਂ ਵਿੱਚ ਜਿਹੜਾ ਆਇਲ ਹੈ ਨਾ, ਐਨ ਸਮਾ ਜਾਵੇ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਮਤਲਬ ਕਿ ਪੂਰੀ ਆਇਲਿੰਗ ਕਰ ਲਓ। ਚੀਜ਼ਾਂ ਸਮਝ ਆ ਗਈਆਂ ਹੋਣਗੀਆਂ। ਮੁਸ਼ਕਪੂਰ ਦੀ ਟਿੱਕੀ ਹੈਗੀ ਹੈ ਔਰ ਨਿੰਬੂ ਹੈਗਾ ਹੈ, ਕੋਕੋਨਟ ਆਇਲ ਹੈਗਾ ਹੈ। ਤੇ ਲੋ ਜੀ, ਮੈਂ ਮਸਾਜ ਕਰ ਲਈ ਹੈ। ਹੁਣ ਮੈਂ ਘੰਟਾ ਦੋ ਰੱਖਾਂਗੀ, ਆਪਣਾ ਕੰਮਕਾਰ ਕਰਾਂਗੀ, ਕੰਮਕਾਰ ਕਰਕੇ ਫਿਰ ਮੈਂ ਉਸ ਤੋਂ ਬਾਅਦ ਆਪਣੇ ਹੈੱਡ ਦੀ ਵਾਸ਼ ਕਰ ਲਵਾਂਗੀ। ਤੇ ਅੱਜ ਦੀ ਵੀਡੀਓ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਮੈਨੂੰ ਤਾਂ ਲੱਗ ਰਹੀ ਹੈ ਠੰਡ, ਤੇ ਮੈਂ ਹੁਣ ਆਪਣਾ ਕੰਮਕਾਰ ਕਰਦੀ ਹਾਂ, ਫਿਰ ਮੈਂ ਜਾ ਕੇ ਆਪਣਾ ਜਿਹੜਾ ਹੇਅਰ ਹੈ ਨਾ, ਉਹ ਵਾਸ਼ ਕਰਾਂਗੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। 2:30 ਵਜੇ ਵੀਡੀਓ ਦੇਖਣਾ, ਸਪੈਸ਼ਲ ਵੀਡੀਓ, ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈਗੀ, ਛਾਈਆਂ ਹੈਗੀਆਂ ਨੇ, ਉਹਨਾਂ ਲਈ ਵੀਡੀਓ ਇੱਕ ਬਹੁਤ ਵਧੀਆ ਵੀਡੀਓ ਹੈ, ਜ਼ਰੂਰ ਤੁਸੀਂ ਦੇਖਣਾ। ਤੇ ਚਲੋ ਜੀ, ਚੈਨਲ ਨੂੰ ਕਰ ਲਓ ਫਟਾਫਟ ਸਬਸਕ੍ਰਾਈਬ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ। ਤਬ ਤੱਕ ਲਈ ਬਾਏ ਬਾਏ।